ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤ ਦੇ ਵਿੱਚੋਂ ਪੰਜਾਬੀ ਸੂਬਾ ਪੰਜਾਬ ਦੀ ਗੱਲ ਕਰਨੀ ਹੈ। ਇਲੈਕਸ਼ਨ ਸਿਰ ਤੇ ਹੈ, ਬਿਗਲ ਵੱਜਾ ਹੋਇਆ। ਖਾਸ ਕਰਕੇ ਜਿਹੜੇ ਪੰਜਾਬ ਦੇ ਲੀਡਰ ਨੇ, ਤਕਰੀਬਨ ਤਕਰੀਬਨ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਾਂਗਰਸ ਪਾਰਟੀ ਤੇ ਚੌਥੇ ਨੰਬਰ ਤੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਜਿਹੜੇ ਇਹ ਚਾਰ ਪਾਰਟੀਆਂ ਵਿੱਚ ਪੰਜਾਬ ਦੇ ਲੀਡਰ ਨੇ, ਇਹਨਾਂ ਦੀ ਇੱਕ ਮੈਂ ਅੱਜ ਕਰਤੂਤ ਤੁਹਾਨੂੰ ਦੱਸਣੀ ਹੈ, ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਲਈ ਇਹ ਹਮੇਸ਼ਾ ਉਹ ਕਰਤੂਤ ਕਰਦੇ ਨੇ। ਤੁਹਾਨੂੰ ਯਾਦ ਦਿਵਾ ਦਿੰਦਾ, ਜਦੋਂ 2020-21 ਦਾ ਅੰਦੋਲਨ ਹੋਇਆ, ਜਾਣੀ ਕਿ ਕਿਸਾਨੀ ਅੰਦੋਲਨ ਹੋਇਆ ਦਿੱਲੀ ਵਿਖੇ, ਦਿੱਲੀ ਦੀਆਂ ਬਰੂਹਾਂ ਤੇ, ਜਾਣੀ ਕਿ ਬਾਰਡਰਾਂ ਤੇ ਜਦੋਂ ਕਿਸਾਨ ਬੈਠੇ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਯੂਥ ਇਨਵੋਲਵ ਹੈਗਾ ਸੀ। ਉਸ ਵਕਤ ਜਿਹੜੇ ਪੰਜਾਬ ਦੇ ਲੀਡਰ ਆਪਣੀ ਚੌਧਰ ਚਮਕਾਉਣਾ ਚਾਹੁੰਦੇ ਨੇ ਰਾਜਨੀਤੀ ਦੇ ਵਿੱਚ, ਉਹਨਾਂ ਨੇ ਇਹ ਬਿਆਨਬਾਜ਼ੀ ਕੀਤੀ ਤੇ ਜਿਨ੍ਹਾਂ ਦੇ ਵਿੱਚ ਲੱਖਾ ਸਿਧਾਣਾ ਵੀ ਆਉਂਦਾ, ਚਲੋ ਦੀਪ ਸਿੱਧੂ ਤਾਂ ਇਹ ਦੁਨੀਆ ਤੇ ਨਹੀਂ ਰਿਹਾ, ਤੇ ਸਿਮਰਨਜੀਤ ਮਾਨ ਆ ਜਾਂਦਾ। ਪਹਿਲਾਂ ਮੈਂ ਪਾਰਟੀਆਂ ਦੇ ਨਾਂ ਤਕਰੀਬਨ ਲੈ ਦਿੱਤੇ ਹੈ। ਇਹਨਾਂ ਨੇ ਉਸ ਕਿਸਾਨੀ ਅੰਦੋਲਨ ਦੇ ਵਿੱਚ ਕਿਹਾ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਯੋਧੇ ਨੇ, ਯੋਧਿਆਂ ਦੀ ਖਾਣ ਤੱਕ ਕਹਿ ਦਿੱਤਾ। ਤੇ ਹੁਣ ਇਲੈਕਸ਼ਨ ਹੋ ਰਹੀ ਹੈ, ਹੁਣ ਇਹ ਚਾਰੇ ਪਾਰਟੀਆਂ ਦੇ ਜਿਹੜੇ ਲੀਡਰ ਨੇ ਯੂਥ ਨੂੰ ਕਹਿ ਰਹੇ ਨੇ ਕਿ ਸਾਡੇ ਪੰਜਾਬ ਨੂੰ ਨਸ਼ਿਆਂ ਨੇ ਮਾਰ ਲਿਆ, ਸਾਡਾ ਯੂਥ, ਸਾਡੇ ਪੰਜਾਬ ਦਾ ਨੌਜਵਾਨ ਨਸ਼ੇੜੀ ਹੈ। ਹੁਣ ਇਹ ਗੱਲਾਂ ਇਸ ਤਰੀਕੇ ਨਾਲ ਕਰ ਰਹੇ ਨੇ, ਜਾਣੀ ਕਿ ਵੋਟਾਂ ਲੈਣ ਦੀ ਖਾਤਰ ਕਿਤੇ ਤਾਂ ਇਹ ਨਸ਼ੇੜੀਆਂ ਨੂੰ ਯੋਧਿਆਂ ਦੀ ਖਾਣ ਬਣਾ ਦਿੰਦੇ ਨੇ, ਸੂਰਮੇ ਯੋਧੇ ਬਣਾ ਦਿੰਦੇ ਨੇ, ਕਦੇ ਵੋਟਾਂ ਦੀ ਖਾਤਰ ਉਹਨਾਂ ਨੂੰ ਨਸ਼ੇੜੀ ਬਣਾ ਦਿੰਦੇ ਨੇ। ਹਾਲਾਂਕਿ ਇਸ ਗੱਲ ਦੇ ਨਾਲ ਆਪਾਂ ਸਹਿਮਤ ਹਾਂ, ਮੁਨਕਰ ਨਹੀਂ ਹੋ ਸਕਦਾ ਕੋਈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ।
ਜਦੋਂ ਤੁਸੀਂ ਇੰਡੀਆ ਦੇ, ਭਾਰਤ ਦੇ ਕੁੱਲ ਸੂਬਿਆਂ ਦੀ ਗੱਲ ਕਰੋਗੇ, ਉਦੋਂ ਪੰਜਾਬ ਦਾ ਉਹ ਹਾਲ ਹੈ ਕਿ ਇੱਥੇ ਹਰ ਤਰ੍ਹਾਂ ਦਾ ਨਸ਼ਾ ਵਿਕਦਾ ਔਰ ਹਰ ਤਰ੍ਹਾਂ ਦਾ ਨਸ਼ਾ ਇੱਥੇ ਯੂਥ ਕਰ ਰਿਹਾ। ਜਿਹੜੀ ਅੰਮ੍ਰਿਤਪਾਲ ਦੇ ਪਿੱਛੇ ਮੰਡੀਰ ਤੁਰੀ ਸੀ, ਉਹ ਟੋਟਲ ਨਸ਼ੇੜੀ ਸੀ ਤੇ ਅੱਜ ਵੀ ਜਿਹੜੇ ਅੰਮ੍ਰਿਤਪਾਲ ਦੇ ਪਿੱਛੇ ਤੁਰਨ ਵਾਲੇ ਨੇ, ਉਹ ਨਸ਼ੇੜੀ ਨੇ। ਮੈਂ ਕਦੇ ਵੀ ਦੋ ਤਰਫੀ ਗੱਲ ਨਹੀਂ ਕਰੀ, ਜਿਹੜਾ ਸੱਚ ਹੁੰਦਾ ਤਕਰੀਬਨ ਉਹੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਿਹੜੇ ਪੰਜਾਬ ਦੇ ਇਹ ਚਾਰ ਪਾਰਟੀਆਂ ਵਾਲੇ ਲੋਕ ਨੇ, ਜਦੋਂ ਇਹ ਯੂਥ ਨੂੰ ਵਰਤਣਾ ਹੁੰਦਾ, ਨਾਅਰੇ ਲਵਾਉਣੇ ਹੁੰਦੇ ਆ, ਉਦੋਂ ਯੂਥ, ਨੌਜਵਾਨ ਯੋਧਿਆਂ ਦੀ ਖਾਣ ਨੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਜਾਂਦੀ ਹੈ ਕਿ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ। ਉਦੋਂ ਇਹ ਅਖਾਣ ਬਣਾ ਕੇ ਇਹ ਲੀਡਰ ਪੇਸ਼ ਕਰਦੇ ਨੇ ਯੂਥ ਨੂੰ। ਹੁਣ ਇਹਦੇ ਵਿੱਚ ਗਲਤੀ ਕਿਹਦੀ ਹੈ? ਮੌਜੂਦਾ ਸਰਕਾਰ ਵੀ ਇਹ ਦਾਅਵੇ ਕਰਕੇ ਆਈ ਸੀ, ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕੀਤੀ ਸੀ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰਾਂਗੇ। ਤੇ ਮੈਂ ਜਿਹੜੀ ਇੱਥੇ ਗੱਲ ਕਰਨੀ ਚਾਹੁੰਦਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਉਹਨੂੰ ਇਹ ਪੰਥਕ ਸੀਟ ਕਹਿੰਦੇ ਆ ਤੇ ਉਸ ਹਲਕੇ ਦੇ ਵਿੱਚ ਜ਼ਿਆਦਾ ਤੌਰ ਤੇ ਰੌਲਾ ਪਾਇਆ ਜਾ ਰਿਹਾ ਕਿ ਇੱਥੇ ਜਿਹੜਾ ਯੂਥ ਹੈ, ਉਹ ਨਸ਼ੇੜੀ ਹੈ। ਇਹਦਾ ਮਤਲਬ ਜੇ ਹੁਣ ਅੰਮ੍ਰਿਤਪਾਲ ਦੇ ਪਿੱਛੇ ਇਕੱਠ ਹੋਊ ਤਾਂ ਫਿਰ ਨਸ਼ੇੜੀਆਂ ਦਾ ਹੋਊਗਾ, ਇਹਦਾ ਮਤਲਬ ਤਾਂ ਇਹੀ ਹੈ ਨਾ। ਤੇ ਦੂਜੇ ਪਾਸੇ ਇਹ ਚਾਰ ਪਾਰਟੀਆਂ ਦੇ ਉਹ ਲੋਕ ਵੀ ਨੇ, ਉਹ ਲੀਡਰ ਵੀ ਨੇ ਜਿਹੜੇ ਬੀਜੇਪੀ ਦੀ ਸੱਤਾ ਸੈਂਟਰ ਵਿੱਚ ਤੇ ਹੈ, ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਵੀ ਸਰਕਾਰ ਉਹਨਾਂ ਦੀ ਬਣੀ ਹੋਈ ਹੈ, ਪਰ ਪੰਜਾਬ ਦੇ ਵਿੱਚ ਜਦੋਂ ਕੋਈ ਬੀਜੇਪੀ ਮੁੱਦਾ ਲੈ ਕੇ ਆਉਂਦੀ ਹੈ, ਜਿੰਨੀਆਂ ਵੀ ਸਹੂਲਤਾਂ ਸੈਂਟਰ ਵੱਲੋਂ ਪੰਜਾਬ ਨੂੰ ਮਿਲਦੀਆਂ ਨੇ, ਉਹਨਾਂ ਨੂੰ ਅੱਖੋਂ ਪਰੋਖੇ ਵੀ ਕੀਤਾ ਜਾਂਦਾ ਔਰ ਇਹ ਗਰੰਟੀ ਦੇ ਨਾਲ ਕਿਹਾ ਜਾ ਸਕਦਾ ਕਿ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈਗੀ ਹੈ, ਉੱਥੇ ਇੰਨੀ ਨਸ਼ਿਆਂ ਦੀ ਭਰਮਾਰ ਨਹੀਂ ਹੈਗੀ, ਕੰਟਰੋਲ ਕੀਤਾ ਉਹਨਾਂ ਨੇ। ਇਹ ਵੱਖਰੀ ਗੱਲ ਹੈ ਕਿ ਸਾਡੇ ਪੰਜਾਬ ਦੇ ਇਹ ਚਾਰੇ ਪਾਰਟੀਆਂ ਦੇ ਜਿਹੜੇ ਲੀਡਰ ਨੇ, ਇਹ ਬੀਜੇਪੀ ਨੂੰ ਬਦਨਾਮ ਵੀ ਕਰਦੇ ਆ ਔਰ ਹੁਣ ਇਹ ਗੱਲਬਾਤ ਸੁਣ ਕੇ ਮੇਰੇ ਤੇ ਵੀ ਸਵਾਲ ਉੱਠਣੇ ਕਿ ਤੂੰ ਬੀਜੇਪੀ ਦਾ ਚਮਚਾ ਬਣਿਆ ਹੋਇਆ ਤਾਂ ਗੱਲ ਕਰਦਾ। ਮੈਂ ਪਹਿਲਾਂ ਹੀ ਸਪਸ਼ਟ ਕੀਤਾ ਹੋਇਆ ਕਿ ਮੈਂ ਬੀਜੇਪੀ ਦੇ ਵਿੱਚ ਜੇ ਕੰਮ ਕਰ ਰਿਹਾ ਤਾਂ ਮੈਂ ਮਜ਼ਦੂਰ ਵਰਗ ਦੇ ਲਈ ਕਰ ਰਿਹਾ, ਮੈਂ ਆਮ ਲੋਕਾਂ ਦੇ ਲਈ ਗੱਲ ਕਰ ਰਿਹਾ। ਮੇਰੇ ਕੋਲ ਕੋਈ ਨਾ ਅਹੁਦਾ ਹੈ ਤੇ ਨਾ ਮੈਂ ਅਹੁਦਾ ਲੈਣਾ ਤੇ ਨਾ ਹੀ ਕੋਈ ਅਹੁਦੇ ਦੀ ਸਾਨੂੰ ਭੁੱਖ ਹੈਗੀ ਆ। ਪਰ ਇੱਕ ਬੇਨਤੀ ਇਹ ਕਰਨੀ ਹੈ ਕਿ ਜੇ ਪੰਜਾਬ ਦੇ ਵਿੱਚ ਆ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਅਸੀਂ 5-7 ਸੀਟਾਂ ਬੀਜੇਪੀ ਨੂੰ ਦੇ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਪੰਜਾਬ ਦਾ ਜਿਹੜਾ ਰਾਬਤਾ ਹੈ ਉਹ ਸਿੱਧਾ ਸੈਂਟਰ ਦੇ ਨਾਲ ਹੋਵੇਗਾ। ਕਿਉਂਕਿ ਇਹਦੇ ਵਿੱਚ ਕੁਝ ਪ੍ਰੋਬਲਮ ਆਈ, ਉਹ ਇਹ ਸੀ ਕਿ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਬਣੀ, ਉਦੋਂ ਇੱਥੇ ਅਕਾਲੀਆਂ ਦੀ ਸਰਕਾਰ ਬਣਾਤੀ, ਤੇ ਜਦੋਂ ਬੀਜੇਪੀ ਦੀ ਸਰਕਾਰ ਬਣੀ ਹੈ ਦੋ ਵਾਰ, ਤਾਂ ਅਕਾਲੀ ਭਾਈਵਾਲ ਸੀ, ਪਰ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਕੋਲ, ਭਾਵ ਪੰਜਾਬ ਦੇ ਲੋਕਾਂ ਦੇ ਕੋਲ ਕੁਝ ਹੋਰ ਦੱਸਿਆ ਤੇ ਸੈਂਟਰ ਦੀ ਸਰਕਾਰ ਕੋਲ ਜਾ ਕੇ ਕੁਝ ਹੋਰ ਦੱਸਿਆ। ਅਸਲ ਸੱਚ ਜਿਹੜਾ ਸੀ ਉਹ ਛੁਪਾ ਕੇ ਰੱਖਿਆ। ਡਾਕਟਰ ਮਨਮੋਹਨ ਸਿੰਘ ਬੜੇ ਇਮਾਨਦਾਰ ਪ੍ਰਧਾਨ ਮੰਤਰੀ ਰਹੇ ਨੇ ਭਾਰਤ ਦੇ, ਲਗਾਤਾਰ 10 ਸਾਲ। ਉਸ ਵਕਤ ਉਹਨਾਂ ਨੇ ਆਪਣੇ ਕਾਰਜਕਾਲ ਵਿੱਚ ਜਿਹੜੀਆਂ ਗਰੰਟਾਂ ਪੰਜਾਬ ਦੇ ਲਈ ਦਿੱਤੀਆਂ, ਅਕਾਲੀਆਂ ਦੀ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ, ਤੇ ਇਹ ਉੱਥੋਂ ਟਰੱਕਾਂ ਦੇ ਟਰੱਕ ਰੁਪਈਏ ਲੈ ਕੇ ਆਏ ਤੇ ਪੰਜਾਬ ਵੜਦਿਆਂ ਹੀ ਇਹ ਮੁੱਕਰ ਜਾਂਦੇ ਸੀ। ਜਾਣੀ ਕਿ ਜਿਹੜੀ ਲੁੱਟ ਖਸੁੱਟ ਦੇ ਨਾਲ ਘਰ ਭਰੇ ਨੇ, ਉਹ ਸੈਂਟਰ ਤੋਂ ਪੈਸਾ ਲੈ ਕੇ ਇਹਨਾਂ ਲੀਡਰਾਂ ਨੇ ਭਰੇ ਹੋਏ ਨੇ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਜਿਹੜੀ ਨਸ਼ਿਆਂ ਤੇ ਗੱਲ ਕੀਤੀ, ਉਹਦਾ ਮਤਲਬ ਇਹ ਸੀ ਕਹਿਣ ਦਾ ਕਿ ਪੰਜਾਬ ਦੇ ਸੂਬੇ ਨੂੰ, ਭਾਵ ਪੰਜਾਬ ਸੂਬੇ ਨੂੰ, ਪੰਜਾਬੀ ਸੂਬੇ ਨੂੰ ਜਾਂ ਪੰਜਾਬ ਨੂੰ ਕਹਿ ਲਈਏ, ਹੋਰ ਜਿਹੜੇ ਭਾਰਤ ਦੇ ਸੂਬੇ ਨੇ, ਜੇ ਤੁਸੀਂ ਉਹਨਾਂ ਦੇ ਨਾਲ ਕੰਪੇਅਰ ਕਰੋਗੇ ਤਾਂ ਇੱਕ ਬਦਨਾਮ ਕੀਤਾ ਜਾ ਰਿਹਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਪੰਜਾਬ ਨਸ਼ੇੜੀ ਹੈ, ਜਦੋਂ ਪੰਜਾਬ ਨੂੰ ਕਿਸੇ ਧਰਨੇ ਲਈ ਵਰਤਿਆ ਜਾਣਾ ਹੋਵੇ ਉਦੋਂ ਪੰਜਾਬ ਯੋਧਿਆਂ ਦੀ ਖਾਣ ਹੈ। ਇਹਨਾਂ ਸਾਡੇ ਪੰਜਾਬ ਦੇ ਲੀਡਰਾਂ ਦੀ ਇਹ ਕਰਤੂਤ ਹਮੇਸ਼ਾ ਰਹੀ ਹੈ, ਯੂਥ ਨੂੰ ਇਹ ਗੁੰਮਰਾਹ ਕਰਦੇ ਰਹੇ ਨੇ। ਤੇ ਮੈਂ ਹੁਣ ਜਿਹੜੀ ਬੇਨਤੀ ਕੀਤੀ ਹੈ, ਹੁਣ ਜਦੋਂ ਤੁਸੀਂ ਖਡੂਰ ਸਾਹਿਬ ਨੂੰ ਪੰਥਕ ਸੀਟ ਕਹਿੰਦੇ ਹੋ ਤਾਂ ਫਿਰ ਉਹ ਪੰਥਕ ਸੀਟ ਰਹੀ ਕਿਉਂ ਨਾ? ਉਹ ਹਲਕਾ ਨਸ਼ੇੜੀ ਕਿਵੇਂ ਬਣ ਗਿਆ? ਉੱਥੇ ਡਰੱਗ ਕਿੱਦਾਂ ਆ ਗਈ, ਸਮੈਕ ਕਿੱਦਾਂ ਆ ਗਈ? ਇਹ ਸੋਚਣ ਵਾਲੀ ਗੱਲ ਹੈ। ਹੁਣ ਜਿਹੜਾ ਵੀ ਲੀਡਰ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਦਾ, ਉਹ ਕਹੂਗਾ ਜੀ ਇਹ ਪੰਥਕ ਸੀਟ ਹੈ, ਜਿਹੜਾ ਮਰਜ਼ੀ ਵੀ ਹੋਵੇ ਉਹ ਇਹ ਗੱਲ ਕਹਿੰਦਾ। ਪਰ ਜਿਹੜੇ ਦੋ ਧਿਰਾਂ ਪੰਥਕ ਪਾਰਟੀ ਹੈਗੀਆਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜਾ ਖੱਚ ਮਾਨ ਹੈ ਇਹ। ਤੇ ਇਹਨਾਂ ਨੇ ਨਾ ਕੋਈ ਪੰਥਕ ਏਜੰਡਾ ਰੱਖਿਆ ਤੇ ਨਾ ਹੀ ਹੁਣ ਇਹ ਪੰਥਕ ਏਜੰਡੇ ਦੀ ਗੱਲ ਕਰਦੇ ਆ। ਹੁਣ ਖੱਚ ਅੰਮ੍ਰਿਤਪਾਲ ਨੂੰ ਉਮੀਦਵਾਰ ਬਣਾਤਾ ਤੇ ਇਹਦੇ ਨਾਲ ਜਿਹੜੇ 8-10 ਫਸੇ ਹੋਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹ ਆਪ ਨਸ਼ੇੜੀ ਨੇ। ਜਿਹੜੀ ਇਹਦੇ ਪਿੱਛੇ ਮੰਡੀਰ ਸੀ, ਉਹ ਵੀ ਨਸ਼ੇੜੀ ਸੀ। ਚਲੋ, ਮੈਂ ਇੰਨੀ ਗੱਲਬਾਤ ਕਰਨੀ ਸੀ। ਪੰਜਾਬ ਦੇ ਯੂਥ ਨੂੰ, ਨੌਜਵਾਨਾਂ ਨੂੰ ਬੇਨਤੀ ਹੈ ਕਿ ਵੋਟਾਂ ਉਸ ਪਾਰਟੀ ਨੂੰ ਪਾਓ ਜਿਹਦੀ ਸੈਂਟਰ ਵਿੱਚ ਸਰਕਾਰ ਆ ਰਹੀ ਹੈ। ਨਹੀਂ ਪੰਜਾਬ ਦਾ ਸੈਂਟਰ ਦੇ ਨਾਲੋਂ ਨਾਤਾ ਟੁੱਟਿਆ ਹੀ ਰਹਿਣਾ। ਜੋ ਵੀ ਗ੍ਰਾਂਟ ਸੈਂਟਰ ਗੌਰਮੈਂਟ ਤੋਂ ਸਹੂਲਤਾਂ ਮਿਲਦੀਆਂ ਨੇ, ਉਹ ਪੰਜਾਬ ਤੱਕ ਆਉਂਦੀਆਂ ਨਹੀਂ। ਜਿਹੜੇ ਇਹ ਪੰਜਾਬ ਨੂੰ ਲੀਡਰ ਬਣ ਕੇ ਜੋਕਾਂ ਚਿੰਬੜੀਆਂ ਹੋਈਆਂ ਨੇ, ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ, ਭਾਵੇਂ ਝਾੜੂ ਪਾਰਟੀ ਹੋਵੇ ਤੇ ਭਾਵੇਂ ਸਿਮਰਨਜੀਤ ਮਾਨ ਹੋਵੇ, ਤੇ ਇਹ ਸਾਰੇ ਹੀ ਉਹ ਜੋਕਾਂ ਨੇ ਜਿਹੜੀਆਂ ਸੈਂਟਰ ਤੋਂ ਗ੍ਰਾਂਟਾਂ ਵੱਡੇ ਵੱਡੇ ਗੱਫੇ ਤੇ ਲੈਂਦੀਆਂ ਨੇ, ਪਰ ਬਦਨਾਮ ਕਰਦੀਆਂ ਨੇ ਕਿ ਸਾਨੂੰ ਮਿਲਿਆ ਕੁਝ ਨਹੀਂ, ਯਾਨੀ ਕਿ ਆਪਣੇ ਘਰ ਭਰਦੇ ਨੇ। ਤੇ ਹੁਣ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਉਹ ਬੀਜੇਪੀ ਦੀ ਤੈਅ ਹੈ, ਬਣ ਰਹੀ ਹੈ, ਤੇ ਅਸੀਂ ਪਹਿਲਾਂ ਵਾਲੀਆਂ ਗਲਤੀਆਂ ਨਾ ਕਰੀਏ। ਖਾਸ ਕਰਕੇ ਮਜ਼ਦੂਰ ਵਰਗ ਨੂੰ ਮੈਂ ਬੇਨਤੀ ਕਰਨੀ ਹੈ ਕਿ ਅਸੀਂ ਇਹ ਗਲਤੀ ਦੁਬਾਰਾ ਨਾ ਦੁਹਰਾਈਏ। ਜਿੰਨੀਆਂ ਵੀ ਸਹੂਲਤਾਂ ਮਿਲਦੀਆਂ ਨੇ ਸੈਂਟਰ ਗੌਰਮੈਂਟ ਵੱਲੋਂ, ਤੇ ਉਹ ਅਸੀਂ ਹੋਰ ਲੈਣ ਦੇ ਦਾਅਵੇਦਾਰ ਬਣ ਸਕੀਏ। ਜੇ ਅਸੀਂ ਪੰਜਾਬ ਦੇ ਵਿੱਚੋਂ ਪੰਜ ਸੱਤ ਸੀਟਾਂ ਬੀਜੇਪੀ ਨੂੰ ਜਿਤਾ ਕੇ ਦੇਵਾਂਗੇ, ਇਹ ਗਰੰਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।